ਦੇਖੋ, ਗੱਲ ਇਹ ਹੈ ਕਿ ਵਿਆਹ ਜਿਹੜਾ ਉਹ ਕੋਈ ਉਹਨੂੰ ਨਿਕਾਹ ਕਹਿੰਦਾ, ਕੋਈ ਉਹਨੂੰ ਸ਼ਾਦੀ ਕਹਿੰਦਾ, ਕੋਈ ਉਹਨੂੰ ਮੈਰਿਜ ਕਹਿੰਦਾ।
ਹੂੰ।
ਇਹ ਸਾਡੀ ਇੱਕ ਸਮਾਜ ਦੀ ਰਵਾਇਤ ਬਣੀ ਹੋਈ ਹੈ। ਇੱਕ ਕੁੜੀ ਤੇ ਇੱਕ ਧਾਨ ਦਾ ਬੂਟਾ, ਝੋਨੇ ਦੀ ਪਨੀਰੀ, ਉਹ ਜਦੋਂ ਪੱਟ ਕੇ ਦੂਸਰੀ ਥਾਂ ਲਾਉਂਦੇ ਆ ਨਾ, ਉਹ ਫਲ ਫੁੱਲ ਦਿੰਦੇ ਆ।
ਹੂੰ।
ਇਸੇ ਤਰ੍ਹਾਂ ਜਦੋਂ ਕੁੜੀ ਨੂੰ ਇੱਕ ਘਰ ਦੇ ਵਿੱਚੋਂ ਮਾਂ-ਬਾਪ ਦੂਸਰੇ ਘਰ ਤੋਰਦੇ ਆ, ਉੱਥੇ ਉਹਨੂੰ ਭਾਗ ਲੱਗਦੇ ਆ।
ਹੂੰ।
ਤੇ ਝੋਨੇ ਦੀ ਪਨੀਰੀ ਜਦੋਂ ਇੱਕ ਥਾਂ ਤੋਂ ਪੱਟ ਕੇ ਦੂਸਰੇ ਥਾਂ ਲਾਉਂਦੇ ਆ ਤੇ ਉਹ ਫਸਲ ਸਾਨੂੰ ਦਿੰਦੀ ਆ।
ਹੂੰ।
ਇਹ ਕੁਦਰਤ ਆ।
ਹੂੰ।
ਕੁੜੀਆਂ ਤੇ ਕੁਦਰਤ ਇਹ ਇੱਕੋ ਜਿਹੀਆਂ ਹੀ ਹੁੰਦੀਆਂ।
ਗੱਲ ਬਹੁਤ ਸੋਹਣੀ ਕੀਤੀ ਤੁਸੀਂ।
ਇਹਨਾਂ ਦੋਨਾਂ ਦਾ ਸਤਿਕਾਰ ਕਰਨਾ ਚਾਹੀਦਾ।
ਜੀ।
ਹੁਣ ਅਸੀਂ ਗੱਲ ਕਰੀਏ ਕਿ ਪੁਰਾਤਨ ਸਮਿਆਂ ਤੋਂ ਇਹ ਸਾਡੀ ਰੀਤ ਚੱਲੀ ਆ ਰਹੀ ਹੈ। ਰਾਜੇ ਮਹਾਰਾਜੇ ਜਾਂ ਕੋਈ ਗਰੀਬ ਤਬਕੇ ਦਾ ਬੰਦਾ ਹੋਵੇ ਮੇਰੇ ਵਰਗਾ, ਧੀਆਂ ਘਰ ਬਿਠਾ ਕੇ ਨਹੀਂ ਰੱਖ ਸਕਦਾ, ਸਾਰੇ ਤੋਰਦੇ ਆ।
ਹੂੰ।
ਕਹਿੰਦੇ ਕਿ ਰਾਜਿਆਂ ਵਜ਼ੀਰਾਂ ਨੂੰ, ਅਮੀਰਾਂ ਫਕੀਰਾਂ ਨੂੰ ਧੀਆਂ ਦੇ ਡੋਲੇ ਘਰੋਂ ਤੋਰਨੇ ਹੀ ਪੈਂਦੇ ਆ, ਧੀਆਂ ਵਾਲਿਆਂ ਨੂੰ ਹੱਥ ਜੋੜਨੇ ਹੀ ਪੈਂਦੇ ਆ।
ਜੋੜਨੇ ਹੀ ਪੈਂਦੇ ਆ।
ਇਹ ਦਸਤੂਰ ਚੱਲਿਆ ਆ ਰਿਹਾ।
ਹੂੰ।
ਉਹਨਾਂ ਸਮਿਆਂ ਦੇ ਵਿੱਚ ਜਦੋਂ ਵਿਆਹ ਕਰਨਾ ਹੁੰਦਾ ਸੀ ਧੀ ਦਾ ਕਿਸੇ ਦਾ, ਸਾਰੇ ਕਬੀਲੇ ਨੂੰ ਫਿਕਰ ਹੁੰਦਾ ਸੀ ਕਿ ਕੁੜੀ ਸਾਡੀ ਹੁਣ ਵੱਡੀ ਹੁੰਦੀ ਜਾ ਰਹੀ ਹੈ, ਆਪਾਂ ਇਹਦੇ ਵਾਸਤੇ ਕੋਈ ਯੋਗ ਮੁੰਡਾ ਲੱਭ ਲਈਏ।
ਹੂੰ।
ਲੱਭਦੇ ਹੁੰਦੇ ਸੀ, ਕੋਸ਼ਿਸ਼ਾਂ ਕਰਦੇ ਹੁੰਦੇ ਸੀਗੇ। ਕਦੇ ਕਿਸੇ ਨੂੰ ਕਹਿ ਦੇਣਾ, ਕੋਈ ਆਪਣਾ ਉਹਨਾਂ ਦਾ ਲਾਗੀ ਹੋਣਾ, ਕੋਈ ਰਾਜਾ ਹੋਣਾ, ਜਿਹਨੂੰ ਆਪਾਂ ਅੱਜ ਦੀ ਭਾਸ਼ਾ ਦੇ ਵਿੱਚ ਨਾਈ ਕਹਿੰਦੇ ਆ, ਉਹਨਾਂ ਸਮੇਂ ਦੇ ਵਿੱਚ ਰਾਜਾ ਕਹਿ ਕੇ ਸਤਿਕਾਰ ਦਿੰਦੇ ਹੁੰਦੇ ਸੀਗੇ।
ਹੂੰ। ਹੂੰ।
ਉਹਨੂੰ ਕਹਿਣਾ ਕਿ ਭਾਈ ਤੂੰ ਪਿੰਡਾਂ ਦੇ ਵਿੱਚ ਘੁੰਮਦਾ ਫਿਰਦਾ ਤੇ ਆਹ ਲੈ ਫੜ ਰੁਪਈਆ, ਖਿਆਲ ਰੱਖੀ ਸਾਡੀ ਕੁੜੀ ਦਾ, ਵੀ ਕੋਈ ਯੋਗ ਵਰ ਲੱਭਣਾ।
ਹੂੰ। ਹੂੰ। ਅੱਛਾ।
ਉਹ ਫਿਰ ਲੱਭਦਾ ਹੁੰਦਾ ਸੀਗਾ ਯੋਗ ਵਰ।
ਹੂੰ।
ਪਤਾ ਹੁੰਦਾ ਸੀ ਕਿ ਫਲਾਣਾ ਸੋਹਣੀ ਕੁੜੀ ਬੜੀ ਸੁਘੜ ਸਿਆਣੀ ਆ, ਸੁਚੱਜੀ ਬੀਬੀ ਆ, ਵੀ ਆਪਾਂ ਉਹਦੇ ਵਾਸਤੇ ਕੋਈ ਚੰਗਾ ਸੁਘੜ ਸਿਆਣਾ ਬੰਦਾ ਲੱਭਣਾ। ਫਿਰ ਉਹ ਮੁੰਡਾ ਲੱਭ ਕੇ ਦੱਸ ਪਾਉਣੀ, ਫਿਰ ਘਰ ਵਾਲਿਆਂ ਨੇ ਜਾਣਾ, ਮੁੰਡੇ ਦੇ ਬਾਰੇ ਪਤਾ ਕਰਨਾ। ਫਿਰ ਸਾਰੇ ਨੇ ਕਬੀਲੇ ਨੇ ਸਲਾਹ ਮਸ਼ਵਰਾ ਕਰਕੇ ਕਿ ਭਾਈ ਹੁਣ ਵਿਆਹ ਕਰਨਾ ਹੈ, ਸਾਰੇ ਜਾਣੇ ਆਓ ਤੇ ਵਿਆਹ ਕਰੀਏ। ਉਹਨਾਂ ਸਮੇਂ ਦੇ ਵਿੱਚ ਤਾਂ ਕੁੜੀ ਮੁੰਡਾ ਇੱਕ ਦੂਸਰੇ ਨੂੰ ਦੇਖਿਆ ਵੀ ਨਹੀਂ ਸੀ ਕਰਦੇ, ਪਰ ਵਿਆਹ ਹੋ ਜਾਂਦੇ ਸੀ, ਵਿਆਹ ਨਿਭਦੇ ਵੀ ਹੁੰਦੇ ਸੀ।
ਹੂੰ। ਜੀ।
ਕਹਿੰਦੇ ਕਿ ਮੁਕਲਾਵਾ ਲੈਣ ਗਏ ਦੇਖਦੇ ਹੁੰਦੇ ਸੀਗੇ, ਹਨਾ।
ਹੂੰ।
ਵਿਆਹ ਹੋ ਗਿਆ, ਮੁਕਲਾਵਾ ਆ ਗਿਆ, ਤੇਰੇ ਰਿਸ਼ਤੇ ਰਿਸ਼ਤੇਦਾਰ ਸਾਰੇ ਇਕੱਠੇ ਹੋਏ, ਕੁੜਮ ਕਬੀਲਾ ਚੰਗਾ ਜੀ, ਉਹਨਾਂ ਨੇ ਖੂਬ ਅੱਛੇ ਤਰੀਕੇ ਸਲੀਕੇ ਦੇ ਨਾਲ ਕੁੜੀ ਦਾ ਵਿਆਹ ਕਰ ਲਿਆ। ਸਮਾਂ ਆਪਣੀ ਤੋਰੇ ਤੁਰਦਾ ਗਿਆ। ਹੁਣ ਸਮੇਂ ਦੇ ਵਿੱਚ ਜਦੋਂ ਤਕਨੀਕ ਵੱਧਦੀ ਹੈ, ਜਦੋਂ ਟੈਕਨੋਲੋਜੀ ਆਉਂਦੀ ਹੈ, ਉੱਥੇ ਸਾਡੇ ਸੱਭਿਆਚਾਰ ਦਾ ਨਾਸ਼ ਵੀ ਹੁੰਦਾ ਹੈ।
ਹੂੰ।
ਤਰੱਕੀ ਤੁਹਾਡੇ ਸੱਭਿਆਚਾਰ ਦੇ ਸਿਰ ਤੇ ਕਦਮ ਰੱਖ ਕੇ ਅੱਗੇ ਵੱਧਦੀ ਹੈ। ਇਸੇ ਤਰ੍ਹਾਂ ਹੀ ਸਾਡੇ ਨਾਲ ਵੀ ਹੋਇਆ। ਸਾਡੀਆਂ ਉਹ ਕਦਰਾਂ ਕੀਮਤਾਂ, ਰਹੁ ਰੀਤਾਂ, ਰਸਮੋ ਰਿਵਾਜ ਸਭ ਇਸ ਤਰੱਕੀ ਨੇ ਬਦਲ ਦਿੱਤੇ।
ਹੂੰ।
ਚਲੋ ਬਦਲਨੇ ਵੀ ਚਾਹੀਦੇ ਸੀਗੇ। ਹੁਣ ਕੁੜੀਆਂ ਉਹ ਨਹੀਂ ਰਹਿ ਗਈਆਂ ਕਿ ਜਿਹੜੀਆਂ ਮਾਂ-ਬਾਪ ਨੇ ਕਹਿਤਾ ਤੇ ਉਹ ਉਦਾਂ ਹੀ ਉੱਠ ਕੇ ਉਹ ਮਗਰ ਤੁਰ ਪਈਆਂ।
ਹੂੰ। ਜੀ।
ਪੁਰਾਣੇ ਸਮੇਂ ਦੇ ਵਿੱਚ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਮਾਂ-ਬਾਪ ਨੇ ਜਿਹਦੇ ਕੀਲੇ ਨਾਲ ਬੰਨ੍ਹ ਦਿੱਤੀ ਉੱਥੇ ਬੱਝ ਗਈ।
ਹੂੰ।
ਅੱਜ ਕੁੜੀਆਂ ਪੜ੍ਹੀਆਂ ਲਿਖੀਆਂ, ਘਰ ਦੀ ਚਾਰ ਦੀਵਾਰੀ ਦੇ ਵਿੱਚੋਂ ਬਾਹਰ ਨਿਕਲ ਕੇ ਉਹ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ ਲੱਗ ਪਈਆਂ ਨੇ।
ਹੁਣ ਮਾਂ-ਬਾਪ ਉੱਥੇ ਹੀ ਖੜੇ ਆ।
ਹੂੰ।
ਮਾਂ-ਬਾਪ ਪਹਿਲਾਂ ਵੀ ਫਿਕਰਮੰਦ ਸੀ ਬੱਚਿਆਂ ਦੇ ਬਾਰੇ, ਅੱਜ ਵੀ ਫਿਕਰਮੰਦ ਆ।
ਹੂੰ।
ਮਾਂ-ਬਾਪ ਟਸ ਤੋਂ ਮਸ ਨਹੀਂ ਹੋਏ, ਅੱਗੇ ਨਹੀਂ ਵਧੇ।
ਜੀ।
ਮਾਂ-ਬਾਪ ਲਈ ਕੋਈ ਤਰੱਕੀ ਨਹੀਂ, ਮਾਂ-ਬਾਪ ਲਈ ਕੋਈ ਉੱਨਤੀ ਨਹੀਂ, ਮਾਂ-ਬਾਪ ਲਈ ਕੋਈ ਨਵੀਂ ਟੈਕਨੀਕ ਨਹੀਂ ਆਈ, ਨਵੇਂ ਗੈਜਟਸ ਨਹੀਂ ਆਏ। ਮਾਂ-ਬਾਪ ਉੱਥੇ ਦੇ ਉੱਥੇ ਖੜੇ ਆ।
ਹੂੰ ਹੂੰ।
ਮਾਂ-ਬਾਪ ਦੀ ਸੋਚ ਅੱਜ ਵੀ ਸੰਤਾਲੀ ਦੀ ਵੰਡ ਤੋਂ ਬਾਅਦ ਰੌਲਿਆਂ ਗੋਲਿਆਂ ਦੇ ਵਿੱਚ ਉੱਥੇ ਕੀ ਤੁਰੀ ਫਿਰਦੀ ਹੈ।
ਹੂੰ।
ਮਾਂ-ਬਾਪ ਸੋਚਦਾ ਹੈ ਕਿ ਸਾਡੀ ਧੀ ਜਿਹੜੀ ਹੈ ਉਹ ਸਾਡੇ ਵੱਲੋਂ ਲੱਭੇ ਹੋਏ ਵਰ ਦੇ ਨਾਲ ਚਾਰ ਲਾਵਾਂ ਲਵੇ ਤੇ ਆਪਣੀ ਗ੍ਰਸਤ ਜ਼ਿੰਦਗੀ ਦਾ ਆਗਾਜ਼ ਕਰੇ। ਪਰ ਕੁੜੀ ਕਹਿੰਦੀ ਹੁਣ ਮੈਂ ਆਜ਼ਾਦ ਹਾਂ।
ਹੂੰ।
ਕੁੜੀ ਕਾਲਜ ਦੇ ਵਿੱਚ ਪੜ੍ਹਦੇ ਆ, ਮੁੰਡਾ ਕੋਈ ਪਸੰਦ ਕਰ ਲੈਂਦੀ, ਜਾਂ ਜਿੱਥੇ ਕੰਮ ਕਰਦੀ ਹੈ ਉੱਥੋਂ ਕੋਈ ਪਸੰਦ ਕਰ ਲੈਂਦੀ। ਗੱਲ ਕੀ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਗੱਲ ਤੁਸੀਂ ਮੇਰੇ ਮੂੰਹੋਂ ਕਢਵਾਉਣੀ ਚਾਹੁੰਦੇ ਸੀ, ਪ੍ਰੇਮ ਵਿਆਹ, ਉਹ ਜ਼ਿਆਦਾ ਹੋਣ ਲੱਗ ਪਿਆ।
ਹੂੰ। ਹੂੰ।
ਹੁਣ ਮੈਨੂੰ ਇੰਨੀ ਕੁ ਗੱਲ ਦਾ ਜਵਾਬ ਦਿਓ, ਉਸ ਤੋਂ ਬਾਅਦ ਫਿਰ ਮੈਂ ਗੱਲ ਅੱਗੇ ਤੋਰਦਾ। ਅੱਜ ਸਫਲ ਕੀ ਹੈ, ਪ੍ਰੇਮ ਵਿਆਹ ਤੇ ਜਾਂ ਫਿਰ ਘਰਦਿਆਂ ਦੀ ਮਰਜ਼ੀ ਨਾਲ ਕੀਤੇ ਹੋਏ ਵਿਆਹ?
ਮੇਰੇ ਵਿਚਾਰ ਅਨੁਸਾਰ ਤਾਂ ਕੋਈ ਵੀ ਨਹੀਂ ਹੈ ਅੱਜ।
ਹੂੰ।
ਅੱਜ ਦੇ ਸਮੇਂ ਦੇ ਵਿੱਚ ਨਾ ਤਾਂ ਪ੍ਰੇਮ ਵਿਆਹ ਜ਼ਿਆਦਾ ਚਿਰ ਚੱਲਦੇ ਨੇ ਤੇ ਨਾ ਹੀ ਅਰੇਂਜ ਮੈਰਿਜ। ਕਿਉਂ ਕੀ ਹੁੰਦਾ ਆ, ਕਿਉਂਕਿ ਕੁੜੀਆਂ ਜਿਹੜੀਆਂ ਨੇ ਉਹ ਪ੍ਰੇਮ ਵਿਆਹ ਕਰਾਉਣਾ ਚਾਹੁੰਦੀਆਂ ਹੁੰਦੀਆਂ ਨੇ, ਪਰ ਜੇਕਰ ਧੱਕੇ ਦੇ ਨਾਲ ਉਹਨਾਂ ਦਾ ਅਰੇਂਜ ਮੈਰਿਜ ਉਹਨਾਂ ਦੀ ਕਰਾ ਦਿੱਤੀ ਜਾਵੇ ਤਾਂ ਫਿਰ ਉਹ ਨਿਭਦੀ ਨਹੀਂ।
ਹੂੰ ਹੂੰ ਜੀ, ਮੰਨ ਗਏ ਇਸ ਗੱਲ ਨੂੰ।
ਹੂੰ।
ਧੱਕੇ ਦੇ ਨਾਲ ਬੰਨ੍ਹ ਕੇ ਖੀਰ ਤੁਸੀਂ ਕਿਸੇ ਨੂੰ ਖਵਾ ਨਹੀਂ ਸਕਦੇ, ਠੀਕ।
ਹੂੰ।
ਹੁਣ ਇੱਥੇ ਆਮ ਤੌਰ ਤੇ ਇਹ ਦੇਖਿਆ ਗਿਆ ਕਿ ਇੱਕ ਰਿਸਰਚ ਇਹ ਵੀ ਕਹਿੰਦੀ ਹੈ ਕਿ ਵਿਆਹ ਜਿਹੜੇ ਆ ਜੋ ਅਰੇਂਜ ਮੈਰਿਜ ਕੀਤੇ ਜਾਂਦੇ ਆ, ਉਹ ਥੋੜ੍ਹੇ ਜਿਹੇ ਲਵ ਮੈਰਿਜਾਂ ਦੇ ਨਾਲੋਂ ਜ਼ਿਆਦਾ ਹੰਢਦੇ ਆ।
ਜੀ।
ਹੁਣ ਅਸੀਂ ਇੱਥੇ ਗੱਲ ਕਰੀਏ ਕਿ ਲਵ ਮੈਰਿਜ ਕੀ ਮਾੜੀ ਹੈ? ਨਹੀਂ, ਮਾੜੀ ਨਹੀਂ ਹੈ।
ਨਹੀਂ ਮਾੜੀ।
ਇਸ ਨੂੰ ਅਸੀਂ ਓਪਨਲੀ ਇਸ ਮੰਚ ਤੇ ਬੈਠ ਕੇ ਗੱਲ ਕਰ ਰਹੇ, ਲਵ ਮੈਰਿਜ ਮਾੜੀ ਨਹੀਂ।
ਹੂੰ। ਹੂੰ।
ਮੀਆਂ ਬੀਵੀ ਦੇ ਵਿੱਚ ਪਿਆਰ ਹੀ ਤਾਂ ਹੋਣਾ ਚਾਹੀਦਾ, ਹੋਰ ਕੀ ਹੈ?
ਜੀ। ਅੰਡਰਸਟੈਂਡਿੰਗ ਹੋਣੀ ਚਾਹੀਦੀ, ਹੋਰ ਤਾਂ ਕੁਝ ਵੀ ਨਹੀਂ।
ਅੰਡਰਸਟੈਂਡਿੰਗ ਹੋਣੀ। ਕੁੜੀ ਮੁੰਡਾ ਇੱਕ ਦੂਸਰੇ ਨੂੰ ਸਮਝਦੇ ਆ, ਕੁੜੀ ਮੁੰਡੇ ਨੇ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਪਸੰਦ ਕਰ ਲਿਆ, ਹੋ ਗਈ ਗੱਲ।
ਹੂੰ। ਹੂੰ।
ਪਰ ਹੁਣ ਇੱਥੇ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਬੱਚਿਆਂ ਦੇ ਵਿੱਚ ਕਿ ਤੁਸੀਂ ਜਦੋਂ ਕੋਈ ਬਾਜ਼ਾਰ ਦੇ ਵਿੱਚ ਤੁਸੀਂ ਚੀਜ਼ ਲੈਣ ਜਾਂਦੇ ਹੋ, ਮੰਨ ਲਓ ਇੱਕ ਨਿੱਕੀ ਜਿਹੀ ਤੁਸੀਂ ਸ਼ਰਟ ਲੈਣ ਚਲੇ ਗਏ ਆਪਣੇ ਵਾਸਤੇ, ਉਸ ਸ਼ਰਟ ਦੇ ਵਿੱਚ ਤੁਸੀਂ ਕੀ ਦੇਖਦੇ ਹੋ?
ਹੂੰ। ਵਧੀਆ ਹੈ, ਸਾਡੇ ਲਈ ਸੋਹਣੀ ਹੈ, ਕੱਪੜਾ ਵਧੀਆ ਹੈ, ਆਹੀ ਚੀਜ਼ ਹੁੰਦੀ ਹੈ।
ਹੂੰ ਇਹੀ ਚੀਜ਼ ਦੇਖਦੇ ਹਾਂ ਕਿ ਇਹ ਸੋਹਣਾ ਬ੍ਰਾਂਡ ਆ, ਇਹ ਸਾਡੇ ਸਰੀਰ 'ਤੇ ਪਾਇਆ ਹੋਇਆ ਚੰਗਾ ਲੱਗੂਗਾ, ਇਹ ਸਾਡੇ ਲਈ ਸੁਖਦ ਰਹੂਗਾ, ਇਹ ਗਰਮੀਆਂ ਦੇ ਵਿੱਚ ਸਾਨੂੰ ਠੰਡਕ ਦਊਗਾ ਤੇ ਜਾਂ ਫਿਰ ਸਰਦੀਆਂ ਦੇ ਵਿੱਚ ਸਾਨੂੰ ਨਿੱਘ ਦਊਗਾ।
ਹੂੰ। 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 ਹੂੰ।
ਇੱਦਾਂ ਹੀ ਅਸੀਂ ਆਪਣੇ ਵਾਸਤੇ ਇੱਕ ਕੁੜੀ ਵਰ ਲੱਭਦੀ ਹੈ ਤੇ ਵਰ ਆਪਣੇ ਵਾਸਤੇ ਲਾੜੀ ਲੱਭਦਾ। ਪਰ ਚੱਕਰ ਇੱਥੇ ਕੀ ਹੈ, ਦੋਨੋਂ ਚੀਜ਼ਾਂ ਜੇਕਰ ਬਰਾਬਰ ਹੋਣ ਤਾਂ ਲਵ ਮੈਰਿਜ ਚੱਲਦੀ ਹੈ।
ਹੂੰ।
ਮੰਨ ਲਓ ਇੱਕ ਕੁੜੀ ਨੇ ਐਮ ਬੀ ਬੀ ਐਸ ਕੀਤੀ ਹੈ, ਘਰ ਵਾਲਾ ਉਹਦਾ ਐਮ ਡੀ ਹੈ, ਦੋਨਾਂ ਦੇ ਵਿੱਚ ਪਿਆਰ ਹੋਇਆ ਸੀ ਤੇ ਉਹਨਾਂ ਨੇ ਵਿਆਹ ਕਰਾ ਲਿਆ, ਸਾਨੂੰ ਕੀ ਇਤਰਾਜ਼ ਆ?
ਹੂੰ। ਹੂੰ।
ਠੀਕ। ਇੱਕ ਕੁੜੀ ਐਸ ਡੀ ਐਮ ਲੱਗੀ ਹੋਈ ਹੈ, ਉਹਨੇ ਪਿਆਰ ਕੀਤਾ ਆ, ਡੀ ਸੀ ਦੇ ਨਾਲ ਵਿਆਹ ਕਰਾ ਲਿਆ, ਸਾਨੂੰ ਕੀ ਇਤਰਾਜ਼ ਆ?
ਨਾ ਮਾਪਿਆਂ ਨੂੰ ਹੀ ਹੋਣਾ। ਇੱਕ ਕੁੜੀ ਕਾਲਜ ਦੇ ਵਿੱਚ ਲੈਕਚਰਰ ਲੱਗੀ ਹੋਈ ਆ, ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਲੱਗਾ ਹੋਇਆ ਆ, ਉਹ ਦੋਨੋਂ ਇੱਕ ਦੂਸਰੇ ਨੂੰ ਪਸੰਦ ਕਰਦੇ ਆ, ਇੱਕ ਦੂਸਰੇ ਨੂੰ ਸਮਝਦੇ ਆ, ਵਿਆਹ ਕਰਾ ਲੈਣ, ਸਾਨੂੰ ਕੀ ਇਤਰਾਜ਼ ਆ?
ਹੂੰ।
ਮਾਪਿਆਂ ਨੂੰ ਕੀ ਇਤਰਾਜ਼ ਆ?
ਜੀ।
ਮਾਪਿਆਂ ਨੇ ਵੀ ਤਾਂ ਯੋਗ ਵਰ ਹੀ ਲੱਭਣਾ।
ਹੂੰ।
ਮਾਪਿਆਂ ਦਾ ਤੌਖਲਾ ਕਿੱਥੇ ਆ, ਉਹਨਾਂ ਦਾ ਖਦਸ਼ਾ ਕਿੱਥੇ ਆ, ਜਿਹੜਾ ਕਿ ਬੱਚਿਆਂ ਨੇ ਸਮਝਿਆ ਨਹੀਂ, ਨਾ ਕੁੜੀ ਨੇ ਸਮਝਿਆ ਨਾ ਮੁੰਡੇ ਨੇ ਸਮਝਿਆ। ਮੰਨ ਲਓ ਇੱਕ ਕੁੜੀ ਨੇ ਜੇਕਰ ਐਮ ਬੀ ਬੀ ਐਸ ਕੀਤੀ ਹੈ ਤੇ ਕਿਸੇ ਸਾਈਕਲਾਂ ਨੂੰ ਪੈਂਚਰ ਲਾਉਣ ਵਾਲੇ ਦੇ ਨਾਲ ਪਿਆਰ ਕਰਦੀ ਹੈ, ਮਾਪੇ ਖੁਸ਼ ਹੋਣਗੇ?
ਹੂੰ। ਬਿਲਕੁਲ ਵੀ ਨਹੀਂ।
ਇੱਥੇ ਲਵ ਮੈਰਿਜ ਔਖੀ ਹੈ।
ਹੂੰ।
ਸਿਰਫ ਇਸ ਪੁਆਇੰਟ ਤੇ ਜਾ ਕੇ ਮਾਪਿਆਂ ਨੂੰ ਡਰ ਲੱਗਦਾ, ਮਾਪਿਆਂ ਨੂੰ ਤੌਖ ਲੱਗਦਾ।
ਹੂੰ।
ਇੱਕ ਗੱਲ ਹੋਰ ਨੋਟ ਕਰਿਓ, ਅਸੀਂ ਇੱਥੇ ਕਿਸੇ ਜ਼ਾਤ ਪਾਤ ਦੀ ਗੱਲ ਨਹੀਂ ਕਰ ਰਹੇ, ਅਸੀਂ ਸਿਰਫ ਪ੍ਰੇਮ ਦੇ ਜੋ ਉਹ ਬੱਚਿਆਂ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਅਸੀਂ ਉਹਦੀ ਗੱਲ ਕਰ ਰਹੇ ਹਾਂ।
ਹੂੰ। ਹੂੰ।
ਪ੍ਰੇਮ ਵਿਆਹ ਕਰੋ, ਤੁਹਾਨੂੰ ਕੌਣ ਰੋਕਦਾ?
ਹੂੰ।
ਠੀਕ, ਹਾਂ ਠੀਕ ਹੈ, ਮਾਂ-ਬਾਪ ਕਿਤੇ ਕਿਤੇ ਰੋਕਦੇ, ਪਰ ਕੁੜੀਆਂ ਮੁੰਡੇ ਕਿਹੜਾ ਰੁਕ ਜਾਂਦੇ ਆ?
ਜੀ।
ਸਿੱਧੇ ਹਾਈ ਕੋਰਟ ਪਹੁੰਚ ਕੇ ਨਾਲੇ ਤਾਂ ਸਿਕਿਉਰਿਟੀ ਲੈ ਲੈਂਦੇ, ਨਾਲੇ ਮਾਪਿਆਂ ਦੀ ਖੱਜਲ ਖੁਆਰੀ ਵੀ ਹੁੰਦੀ ਆ।
ਹੂੰ।
ਉਹ ਸੰਬੰਧਿਤ ਜ਼ਿਲ੍ਹੇ ਦੇ ਡੀਐਸਪੀ ਅਗਲੇ ਨੂੰ ਸੱਦ ਕੇ ਉੱਥੇ ਵੀ ਕਹਿੰਦੇ ਭਾਈ ਖਬਰਦਾਰ ਜੇ ਕੁੜੀ ਮੁੰਡੇ ਨੂੰ ਹੱਥ ਲਾਇਆ ਤਾਂ।
ਹੂੰ।
ਮਾਂ-ਬਾਪ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣੀਆਂ ਕਿ ਉੱਥੇ ਹਾਈ ਕੋਰਟ ਦੇ ਵਿੱਚ ਜਾ ਕੇ ਲੜਦੇ ਆ, ਬਾਹਾਂ ਫੜ ਫੜ ਕੇ ਖਿੱਚਦੇ ਆ, ਮੈਂ ਪੱਚੀ ਸਾਲ ਤੈਨੂੰ ਪਾਲਿਆ, ਮੇਰੇ ਵਾਸਤੇ ਤੂੰ ਰੁਕਦਾ ਸਹੀ, ਤੂੰ ਹਾਮੀ ਤਾਂ ਪਰ ਕੁੜੀ ਕਹਿੰਦੀ ਨਹੀਂ ਮੈਂ ਮੁੰਡੇ ਨਾਲ ਜਾਣਾ।
ਵਿਲਕਦੇ ਫਿਰਦੇ ਨੇ। ਜੀ, ਜੀ। ਹੂੰ। ਹੂੰ।
ਇੱਥੇ ਮਾਪਿਆਂ ਦਾ ਤੌਖਲਾ ਹੈ।
ਹੂੰ।
ਥੋੜ੍ਹੀ ਜਿਹੀ ਸਲਾਹ ਤੁਸੀਂ ਮੰਨ ਲਓ ਲਵ ਮੈਰਿਜ ਕਰਨੀ ਕਰੋ, ਪਰ ਥੋੜ੍ਹੀ ਜਿਹੀ ਸਲਾਹ ਮਾਪਿਆਂ ਨਾਲ ਵੀ ਤਾਂ ਕਰ ਲਓ।
ਹੂੰ।
ਉਹਨਾਂ ਦਾ ਵੀ ਤਾਂ ਹੱਕ ਬਣਦਾ ਹੈ ਕਿ ਮਾਂ ਜਾਂ ਮੇਰੇ ਪਿਓ, ਮੈਂ ਆਹ ਕੰਮ ਕਰਨ ਲੱਗੀ ਆ ਜਾਂ ਮੈਂ ਕੰਮ ਕਰਨ ਲੱਗਾ ਆ ਤੇ ਤੁਸੀਂ ਮੈਨੂੰ ਸਲਾਹ ਦਿਓ।
ਹੂੰ।
ਉਹ ਤੁਹਾਡੇ ਲਈ ਮਾੜਾ ਨਹੀਂ ਸੋਚਣਗੇ।
ਜੀ।
ਸਿਰਫ ਇੰਨੀ ਗੱਲ ਆ, ਤੇ ਤੁਹਾਨੂੰ ਉਹ ਸਲਾਹ ਦੇ ਵਿੱਚੋਂ ਕੋਈ ਚੰਗੀ ਚੀਜ਼ ਹੀ ਮਿਲੂਗੀ।
ਹੂੰ।
ਮਾਂ-ਬਾਪ ਡਰਦੇ ਨੇ, ਉਹ ਫਿਕਰਮੰਦ ਨੇ ਆਪਣੇ ਬੱਚਿਆਂ ਦੇ ਵਾਸਤੇ।
ਹੂੰ।
ਸੋ ਇਸ ਕਰਕੇ ਬੱਚਿਆਂ ਦੇ ਲਈ ਤਾਂ ਅਸੀਂ ਸਿਰਫ ਇੰਨੇ ਕਹਿ ਸਕਦੇ ਹਾਂ ਕਿ ਲਵ ਮੈਰਿਜ ਕਰਾਉਣਾ ਕੋਈ ਪਾਪ ਨਹੀਂ, ਕੋਈ ਇਹਦੇ ਵਿੱਚ ਕੋਈ ਨੁਕਸਾਨ ਨਹੀਂ।
ਹੂੰ।
ਪਰ ਜੇਕਰ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਹਰ ਇੱਕ ਗੱਲ ਮਾਪਿਆਂ ਦੀ ਸਲਾਹ ਦੇ ਨਾਲ ਕੀਤੀ ਆ, ਇੱਥੇ ਵੀ ਸਲਾਹ ਕਰੋ ਕਿ ਮੇਰੇ ਨਾਲ ਇੱਕ ਮੁੰਡਾ ਹੈ ਜਾਂ ਮੇਰੇ ਨਾਲ ਇੱਕ ਕੁੜੀ ਹੈ, ਮੈਂ ਇਸ ਦੇ ਨਾਲ ਇਹ ਵਿਆਹ ਕਰਾਉਣਾ ਚਾਹੁੰਦੀ ਹਾਂ, ਆਹ ਸਾਡਾ ਕੰਮ ਹੈ, ਇੱਦਾਂ ਦਾ ਉਹਦਾ ਕੰਮ ਹੈ, ਕੀ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ?
ਹੂੰ। ਜੀ। ਹੂੰ। ਹੂੰ।
ਮੇਰੇ ਖਿਆਲ ਮੁਤਾਬਕ ਜੇਕਰ ਤੁਹਾਡਾ ਸਟੈਂਡਰਡ ਜਿਹੜਾ ਹੈਗਾ ਮਾਪਿਆਂ ਦੀ ਸੋਚ ਦੇ ਬਰਾਬਰ ਦਾ ਹੈਗਾ, ਤੁਹਾਨੂੰ ਹਾਂ ਕਹਿ ਜਾਣਗੇ।
ਹੂੰ।
ਜੇਕਰ ਮੰਨ ਲਓ ਕਿਸੇ ਕੁੜੀ ਨੇ ਵਧੀਆ ਡਿਗਰੀ ਕੀਤੀ ਹੋਈ ਹੈ, ਉਧਰ ਮੁੰਡਾ ਵੀ ਚੰਗਾ ਕਮਾਉਂਦਾ ਹੈ, ਦੋਨੋਂ ਜਣੇ ਕਮਾਈ ਕਰਦੇ ਨੇ, ਮਾਪਿਆਂ ਨੇ ਚੰਗਾ ਘਰ-ਬਾਰ ਦੇਖ ਕੇ ਕੁੜੀ ਵਿਆਹੁਣੀ ਹੈ ਤੇ ਵਿਆਹ ਵੀ ਦੇਣੀ ਚਾਹੀਦੀ ਹੈ।
ਜੀ। ਹੂੰ।
ਵੀ ਜੇਕਰ ਕੋਈ ਅੱਛੀ ਕੋਈ ਕੁੜੀ ਬਿਜ਼ਨਸ ਕਰਦੀ ਹੈ, ਉਧਰੋਂ ਮੁੰਡਾ ਵੀ ਤਿੰਨ ਚਾਰ ਫੈਕਟਰੀਆਂ ਦਾ ਮਾਲਕ ਆ, ਤੇ ਉੱਥੇ ਜੇਕਰ ਉਹਨਾਂ ਦਾ ਆਪਸ ਦੇ ਵਿੱਚ ਲਵ ਆ ਤੇ ਉਹ ਮੈਰਿਜ ਹੋ ਜਾਣੀ ਚਾਹੀਦੀ ਹੈ, ਉਹਦੇ ਵਿੱਚ ਕੋਈ ਦੋ ਰਾਏ ਨਹੀਂ, ਤਾਂ ਕੋਈ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ।
ਹੂੰ। ਜੀ। ਜੀ।
ਪਰ ਜੇਕਰ ਕੁੜੀ ਆਪ ਫੈਕਟਰੀਆਂ ਦੀ ਮਾਲਕ ਆ ਤੇ ਉਹ ਲਵ ਉਹਨੂੰ ਕਰਦੀ ਹੈ ਕਿ ਜਿਹੜਾ ਸਵੇਰੇ ਉੱਠ ਕੇ ਰੋਜ਼ ਤੁਹਾਡੇ ਘਰਾਂ ਦੇ ਵਿੱਚ ਸਬਜ਼ੀਆਂ ਵੇਚਦਾ, ਮੈਂ ਸਬਜ਼ੀਆਂ ਵੇਚਣ ਵਾਲੇ ਨੂੰ ਮਾੜਾ ਨਹੀਂ ਕਹਿ ਰਿਹਾ, ਕੰਮ ਉਹਨਾਂ ਦਾ ਵੀ ਬਹੁਤ ਵਧੀਆ, ਪਰ ਇੱਕ ਤੁਹਾਡਾ ਦਿਮਾਗ ਦਾ ਜੋ ਇੱਕ ਲੈਵਲ ਹੁੰਦਾ ਆ, ਜੇਕਰ ਉਹ ਤੁਹਾਡਾ ਦਿਮਾਗ ਦਾ ਲੈਵਲ ਉਹਦੇ ਨਾਲ ਨਾ ਰਲਿਆ, ਤੁਸੀਂ ਗੱਲ ਫੈਕਟਰੀਆਂ ਦੀ ਠੱਕ ਠੱਕ ਦੀ ਕਰਨੀ ਹੈ, ਉਹਨੇ ਬਤਾਊਆਂ ਦੇ ਰੇਟ ਦੀ ਗੱਲ ਕਰਨੀ ਹੈ, ਉੱਥੇ ਤੁਹਾਡਾ ਰਿਸ਼ਤਾ ਨਹੀਂ ਨਿਭਣਾ।
ਬਿਲਕੁਲ। ਹੂੰ। ਹੂੰ। ਜੀ।
ਸਿਰਫ ਇੰਨੀ ਗੱਲ ਹੀ ਸਮਝ ਲਓ ਤੁਸੀਂ ਕਿ ਜੇਕਰ ਤੁਹਾਡਾ ਹੋਕਾ ਨਾ ਰਲਿਆ, ਤੇ ਤੁਹਾਡੀ ਜ਼ਿੰਦਗੀ ਜਿਹੜੀ ਲੜਖੜਾ ਜਾਣੀ ਹੈ, ਉੱਥੇ ਤੁਹਾਡੇ ਤਲਾਕ ਹੋ ਜਾਣੇ ਆ।
ਹੂੰ।
ਮਾਂ-ਬਾਪ ਵੀ ਦੁਖੀ, ਤੁਸੀਂ ਮਾਂ-ਬਾਪ ਨਾਲੋਂ ਵੀ ਟੁੱਟ ਗਏ, ਤੁਸੀਂ ਆਪਣੇ ਘਰ ਵਾਲੇ ਨਾਲੋਂ ਵੀ ਟੁੱਟ ਗਏ ਜਿਹੜਾ ਤੁਸੀਂ ਆਪ ਚੁਣਿਆ ਆ, ਤੇ ਜਾਂ ਫਿਰ ਤੁਸੀਂ ਘਰ ਵਾਲੇ ਨਾਲੋਂ ਟੁੱਟ ਗਏ ਜਿਹੜੀ ਤੁਸੀਂ ਆਪ ਚੁਣੀ ਆ।
ਹੂੰ ਹੂੰ।
ਫਿਰ ਉੱਥੇ ਲੜਾਈਆਂ ਝਗੜੇ ਵੱਧਦੇ ਆ, ਤੁਹਾਡਾ ਪਿਆਰ ਵਿਆਹ ਖਤਮ ਹੋ ਜਾਂਦਾ। Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.